ਚੌਦਾਂ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਚੌਦਾਂ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਜਿਵੇਂ ਦੱਸਿਆ ਹੋਇਆ ਸੀਗਾ ਕਿ ਕੱਲ੍ਹ ਵੀ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਸੀਗੀ, ਪਰ ਮੀਂਹ ਉਮੀਦ ਨਾਲੋਂ ਵੱਧ ਖੇਤਰਾਂ ਦੇ ਵਿੱਚ ਦਰਜ ਕੀਤਾ ਗਿਆ। ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਬਾਅਦ ਦੁਪਹਿਰ ਤੋਂ ਕਈ ਖੇਤਰ ਜਿਵੇਂ ਬਠਿੰਡਾ, ਮਾਨਸਾ, ਮੋਗਾ ਜਾਂ ਇਹਨਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਕੀਤਾ ਗਿਆ ਸੀਗਾ। ਦੂਸਰੀ ਤਰਫ ਪੁਆਧ ਖੇਤਰ ਦੇ ਵੀ ਬਹੁਤੇ ਹਿੱਸਿਆਂ ਦੇ ਵਿੱਚ ਜਿਵੇਂ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਦਸੂਹਾ, ਮੁਕੇਰੀਆਂ, ਅਨੰਦਪੁਰ, ਰੋਪੜ, ਮੋਹਾਲੀ, ਚੰਡੀਗੜ੍ਹ, ਲੁਧਿਆਣੇ ਦੇ ਕੁਝ ਕੁ ਇਲਾਕੇ, ਜਲੰਧਰ ਦੇ ਜਾਂ ਮਲੇਰਕੋਟਲੇ ਦੇ ਇਲਾਕਿਆਂ ਦੇ ਵਿੱਚ ਮੀਂਹ ਦੇ ਨਾਲ ਨਾਲ ਕਿਤੇ ਕਿਤੇ ਹਨੇਰੀ ਦੇਖੀ ਗਈ। ਮੀਂਹ ਘੱਟ ਖੇਤਰੀ ਸੀਗਾ ਅਤੇ ਹਨੇਰੀ ਬਹੁਤੇ ਖੇਤਰਾਂ ਦੇ ਵਿੱਚ ਸੀਗੀ, ਹਲਕੀ ਤੋਂ ਦਰਮਿਆਨੀ, ਜਿਸ ਕਰਕੇ ਗਰਮੀ ਤੋਂ ਰਾਹਤ ਕਾਫੀ ਖੇਤਰਾਂ ਦੇ ਵਿੱਚ ਮਿਲੀ ਹੋਈ ਹੈ। ਪੁਰੇ ਦੀਆਂ ਹਵਾਵਾਂ ਲਗਾਤਾਰ ਚੱਲ ਰਹੀਆਂ ਨੇ। ਅੱਜ ਵੀ ਮੌਸਮ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਮੀਂਹ ਦੀ ਸੰਭਾਵਨਾ ਅੱਜ ਵੀ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਹੋਵੇਗੀ। ਮੰਨ ਲਈਏ ਕਿ ਚੌਦਾਂ, ਪੰਦਰਾਂ, ਸੋਲਾਂ ਅਤੇ ਸਤਾਰਾਂ ਤਰੀਕ ਤੱਕ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਦਾ ਦੌਰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਤੁਹਾਨੂੰ ਹਰ ਰੋਜ਼ ਲਗਾਤਾਰ ਦੇਖਣ ਨੂੰ ਮਿਲੇਗਾ। ਉਮੀਦ ਹੈ ਕਿ ਅੱਜ ਦੁਪਹਿਰ ਤੋਂ ਬਾਅਦ ਫਿਰ ਨਵੇਂ ਬੱਦਲਾਂ ਦਾ ਨਿਰਮਾਣ ਹੋਵੇਗਾ, ਫਿਰ ਮੀਂਹ ਹਨੇਰੀ ਦੀਆਂ ਸੰਭਾਵਨਾ ਬਣਨਗੀਆਂ। ਜਿਹੜੇ ਖੇਤਰਾਂ ਤੋਂ ਬੱਦਲ ਬਣਿਆ, ਉਹ ਅੱਗੇ ਪਿੱਛੇ ਨੂੰ ਘੁੰਮਦਾ ਹੋਇਆ ਕਈ ਖੇਤਰਾਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ। ਇੱਕ ਜਗ੍ਹਾ ਦਾ ਦੱਸਣਾ ਮੁਸ਼ਕਿਲ ਹੈ ਕਿ ਕਿੱਥੋਂ ਬੱਦਲ ਬਣਨਗੇ। ਉਹ ਮਾਝੇ ਦਾ ਇਲਾਕਾ ਵੀ ਹੋ ਸਕਦਾ, ਦੁਆਬੇ ਦਾ ਵੀ, ਪੁਆਧ ਦਾ ਵੀ ਅਤੇ ਮਾਲਵੇ ਦੇ ਖੇਤਰ ਵੀ ਹੋ ਸਕਦੇ ਹਨ। ਜਿਹੜੇ ਖੇਤਰਾਂ ਦੇ ਵਿੱਚ ਗਰਮੀ ਦੁਪਹਿਰ ਤੱਕ ਬਣੀ, ਉੱਥੋਂ ਨਵੇਂ ਬੱਦਲ ਬਣ ਕੇ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਦਾ ਦੌਰ ਅੱਜ ਵੀ ਦੇਖਣ ਨੂੰ ਮਿਲ ਸਕਦਾ ਹੈ। ਜਾਂ ਇਹ ਵੀ ਹੋ ਸਕਦਾ ਹੈ ਕਿ ਪੰਦਰਾਂ ਦੀ ਸਵੇਰ ਨੂੰ, ਯਾਨੀ ਕਿ ਜਿਹੜੀ ਕੱਲ੍ਹ ਨੂੰ ਸਵੇਰ ਆਉਣੀ ਹੈ, ਇਹਦੇ ਵਿੱਚ ਵੀ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਪਹਾੜਾਂ ਨਾਲ ਲੱਗਦੇ ਖੇਤਰਾਂ ਦੇ ਵਿੱਚ ਖਾਸ ਕਰਕੇ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ।